ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਚੱਲ ਰਹੀ ਵੈਬ ਬੂਹੇ ਬਾਰੀਆਂ ਬਾਰੇ। ਇਹਦੇ ਵਿੱਚ ਗੁਰੀ ਦੀ ਮੰਮੀ ਨੇ ਨਵੀ ਤੇ ਗੁਰੀ ਦਾ ਰਿਸ਼ਤਾ ਤੁੜਵਾ ਦਿੱਤਾ ਹੈ ਤੇ ਉਹ ਰਿਸ਼ਤਾ ਤੁੜਵਾਉਣ ਵਿੱਚ ਕਾਮਯਾਬ ਹੋ ਗਈ ਹੈ, ਕਿਉਂਕਿ ਉਹਨੂੰ ਇਹ ਰਿਸ਼ਤਾ ਪਸੰਦ ਨਹੀਂ ਸੀ। ਜਦੋਂ ਨਵੀ ਤੇ ਗੁਰੀ ਨੂੰ ਵਟਣਾ ਲੱਗ ਰਿਹਾ ਸੀ, ਉਹਨਾਂ ਦੇ ਵਿਆਹ ਦੀਆਂ ਰਸਮਾਂ ਚੱਲ ਰਹੀਆਂ ਸੀ ਤੇ ਗੁਰੀ ਦੀ ਮੰਮੀ ਨੇ ਉਹਦੇ ਵਿੱਚ ਬਹੁਤ ਫਸਾਦ ਪਾਇਆ, ਬਹੁਤ ਰੰਗ ਵਿੱਚ ਭੰਗ ਪਾਇਆ ਕਿ ਨਵੀ ਤੇ ਗੁਰੀ ਦਾ ਰਿਸ਼ਤਾ ਨਾ ਹੋ ਸਕੇ। ਤੇ ਉਹਨੇ ਉਹ ਕਿਉਂਕਿ ਉਹ ਉਹਦਾ ਵਿਆਹ ਜਿਹੜਾ ਸੀਗਾ ਉਹ ਕੈਂਡੀ ਨਾਲ ਕਰਵਾਉਣਾ ਚਾਹੁੰਦੀ ਸੀਗੀ ਤੇ ਇਸ ਕਰਕੇ ਉਹ ਜਾਣਬੁੱਝ ਕੇ ਸਾਰਾ ਕੁਝ ਕਰ ਰਹੀ ਆ ਤੇ ਉਹ ਆਪਣੀਆਂ ਚਾਲਾਂ ਵਿੱਚ ਕਾਮਯਾਬ ਵੀ ਹੋ ਰਹੀ ਆ। ਉੱਧਰੋਂ ਕਿਉਂਕਿ ਉਹਨੇ ਉਹਨੇ ਕਿਹਾ ਕਿ ਮਤਲਬ ਅਸੀਂ ਆਸਟ੍ਰੇਲੀਆ ਤੋਂ ਆਏ ਸੀ ਇਹਦਾ ਵਿਆਹ ਧੂਮ-ਧਾਮ ਨਾਲ ਕਰਨ ਲਈ, ਤੇ ਇਹਦੇ ਤੇ ਇਹਨਾਂ ਦੇ ਤਾਂ ਨਵੀ ਦੇ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਹੈਗੇ, ਕਿਉਂਕਿ ਨਵੀ ਦੀ ਮੰਮੀ ਨੇ ਦੱਸਿਆ ਸੀਗਾ ਕਿ ਇਹਦੇ ਮਾਮੇ ਵੀ ਸਾਡੇ ਨਾਲ ਨਹੀਂ ਵਰਤਦੇ। ਜਦੋਂ ਦਾ ਮਾਮਾ ਬਾਹਰ ਚਲਾ ਗਿਆ ਤੇ ਉਸ ਤੋਂ ਬਾਅਦ ਸਾਡੇ ਨਾਲ ਉਹਨਾਂ ਦਾ ਕੋਈ ਕੰਟੈਕਟ ਨਹੀਂ ਰਿਹਾ, ਇਸ ਕਰਕੇ ਇਹਨਾਂ ਦੇ ਪੇਕੇ ਪਰਿਵਾਰ ਵਿੱਚੋਂ ਵੀ ਕੋਈ ਨਹੀਂ ਆਇਆ। ਤੇ ਉੱਧਰੋਂ ਤਾਂ ਹੀ ਅੰਮੂ ਨੇ ਕਿਹਾ ਸੀ ਕਿ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਨਵ ਨਵੀ ਦੇ ਵਿਆਹ ਦੇ ਸਾਰੇ ਕਾਰਜ ਜਿਹੜੇ ਆ ਮੈਂ ਨਿਭਾਵਾਂਗਾ, ਮੈਂ ਹੀ ਇਹਨੂੰ ਚੂੜਾ ਪਾਵਾਂਗਾ, ਮੈਂ ਹੀ ਸਾਰੇ ਕੰਮ ਕਰਾਂਗਾ। ਤੁਸੀਂ ਇਸੇ ਕਰਕੇ ਉਹਦੀ ਮੰਮੀ ਜਿਹੜੀ ਸੀਗੀ ਨਵੀ ਦੀ, ਉਹ ਪਰੇਸ਼ਾਨ ਸੀਗੀ ਤੇ ਫਿਰ ਅਮਰਵੀਰ ਇਹਨੇ ਇਹ ਗੱਲ ਅੰਮੂ ਨੇ ਗੱਲ ਸਾਂਭੀ ਸੀਗੀ। ਤੇ ਉੱਧਰ ਜਿਹੜੀ ਗੁਰੀ ਦੀ ਮੰਮੀ ਆ, ਉਹ ਆਪਣੀਆਂ ਚਾਲਾਂ ਖੇਡਣ ਵਿੱਚ ਕਾਮਯਾਬ ਹੋ ਰਹੀ ਆ ਤੇ ਬਸ ਇਸੇ ਹੀ ਕਰਕੇ ਇਹਨੂੰ ਇਹ ਆ ਕਿ ਜੋ ਮੈਂ ਕਰਦੀ ਹਾਂ ਉਹ ਸਹੀ ਕਰਦੀ ਹਾਂ। ਤੇ ਉੱਧਰ ਵਿਆਹ ਦੀਆਂ ਤਿਆਰੀਆਂ ਤਾਂ ਚੱਲੀ ਜਾ ਰਹੀਆਂ ਆ। ਜਦੋਂ ਇਹਨੂੰ ਨਵੀ ਤੇ ਗੁਰੀ ਨੂੰ ਵਟਣਾ ਲੱਗ ਰਿਹਾ ਸੀਗਾ ਤੇ ਫਿਰ ਵਿੱਚ ਕੈਂਡੀ ਆ ਗਈ। ਜਾਣ ਬੁੱਝ ਕੇ ਗੁਰੀ ਦੀ ਮੰਮੀ, ਉਹਨਾਂ ਦੀ ਇੱਕ ਚਾਲ ਸੀ ਦੋਨਾਂ ਜਣੀਆਂ ਦੀ, ਉਹ ਜਾਣ ਬੁੱਝ ਕੇ ਇਹਨੂੰ ਵਿੱਚ ਲੈ ਕੇ ਆਈ ਸੀਗੀ ਕਿ ਕਿਉਂਕਿ ਉਹ ਵਿਆਹ ਜਿਹੜਾ ਕੈਂਡੀ ਨਾਲ ਕਰਵਾਉਣਾ ਚਾਹੁੰਦੀ ਸੀਗੀ। ਕੈਂਡੀ ਨੂੰ ਗੁਰੀ ਨੇ ਮਨਾ ਕੀਤਾ ਸੀ ਕਿ ਤੂੰ ਮੇਰੇ ਵਿਆਹ ਦੇ ਵਿੱਚ ਸ਼ਾਮਲ ਨਹੀਂ ਹੋਣਾ, ਤੇ ਫੇਰ ਵੀ ਕੈਂਡੀ ਵਿੱਚ ਆ ਧਮਕੀ, ਜਦ ਕਿ ਜਿਹੜੇ ਗੁਰੀ ਦੇ ਪਾਪਾ ਸੀਗੇ ਉਹਨਾਂ ਨੂੰ ਇਹ ਰਿਸ਼ਤਾ ਪਸੰਦ ਨਹੀਂ ਹੈਗਾ, ਉਹਨਾਂ ਨੂੰ ਨਵੀ ਦੇ ਨਾਲ ਰਿਸ਼ਤਾ ਪਸੰਦ ਆ। ਫਿਰ ਕੈਂਡੀ ਨੇ ਮਾਫੀ ਵੀ ਮੰਗੀ ਸਾਰਿਆਂ ਦੇ ਸਾਹਮਣੇ। ਮਾਫੀ ਮੰਗਣ ਦਾ ਵੀ ਉਹਨੇ ਡਰਾਮਾ ਹੀ ਕੀਤਾ ਸੀਗਾ ਕਿ ਮੈਂ ਮਾਫੀ ਮੰਗਦੀ ਹਾਂ ਕਿ ਮਤਲਬ ਮੈਨੂੰ ਇਹ ਵਿਆਹ ਦੀਆਂ ਰਸਮਾਂ ਅਟੈਂਡ ਕਰ ਲੈਣ ਦਿਓ, ਕਿ ਮੈਂ ਇੰਨੀ ਦੂਰੋਂ ਆਸਟ੍ਰੇਲੀਆ ਤੋਂ ਚੱਲ ਕੇ ਆਈ ਹਾਂ ਤੇ ਹੁਣ ਮੈਨੂੰ ਵੀ ਸਾਰੀ ਮੈਰਿਜ ਅਟੈਂਡ ਕਰਨ ਦਿਓ। ਤੇ ਉੱਧਰ ਜਿਹੜੀ ਕਿਰਨ ਆ, ਉਹ ਆਪਣੇ ਉਹਨੂੰ ਆਸਟ੍ਰੇਲੀਆ ਜਾਣ ਦਾ ਲਾਲਚ ਪਿਆ ਆ ਕਿ ਮੈਂ ਆਪਣੇ ਮੁੰਡੇ ਸਾਹਿਬ ਦੇ ਬਹਾਨੇ ਆਸਟ੍ਰੇਲੀਆ ਵਿੱਚ ਸੈਟਲ ਹੋ ਜਾਊਂਗੀ ਤੇ ਮੇਰਾ ਵੀ ਸੁ ਲੱਗ ਸੂਤ ਲੱਗ ਜਾਊਗਾ। ਤੇ ਉੱਧਰ ਜਿਹੜੀ ਗੁਰੀ ਦੀ ਮੰਮੀ ਆ, ਉਹ ਸਮਝ ਗਈ ਆ, ਉਹ ਹੁਣ ਸਾਹਿਬ ਦੇ ਮੋਢੇ 'ਤੇ ਰੱਖ ਕੇ ਬੰਦੂਕ ਚਲਾਉਣਾ ਚਾਹੁੰਦੀ ਆ। ਹੁਣ ਦੇਖਦੇ ਆ ਕਿ ਗੁਰੀ ਦੀ ਮੰਮੀ ਇਹਨਾਂ ਦਾ ਵਿਆਹ ਤੁੜਵਾਉਣ ਵਿੱਚ ਕਾਮਯਾਬ ਹੁੰਦੀ ਆ ਕਿ ਨਹੀਂ।